ਸੈਂਟਰ ਵਿਖੇ ਵਿਜ਼ਿਟ ਕੀਤਾ ਗਿਆ ਜੀ, ਇਹਦੇ ਬਾਰੇ ਪਲੀਜ਼।
ਅ, ਜਿੱਦਾਂ ਕਿ ਮਾਨਯੋਗ ਸੀਐਮ ਸਰ ਦੀ ਸਾਨੂੰ ਡਾਇਰੈਕਸ਼ਨਸ ਹੋਈਆਂ ਨੇ ਕਿ ਅ, ਹੁਣ ਐਨਫੋਰਸਮੈਂਟ ਜਿਹੜੀ ਚੱਲ ਰਹੀ ਹੈ, ਉਸ ਰੀਜ਼ਨ ਨਾਲ ਪੇਸ਼ੈਂਟਸ ਵਧਣਗੇ। ਸੋ ਪੇਸ਼ੈਂਟਸ ਦੇ ਲਈ ਅਸੀਂ ਪੂਰੇ ਇੰਤਜ਼ਾਮ ਕੀਤੇ ਹੋਏ ਹੈ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਬੈੱਡ ਕਪੈਸਿਟੀ ਹੈ, ਉਹ ਅਸੀਂ ਸੱਤ ਸੌ ਤੇ ਲੈ ਗਏ ਹੈ ਫॉर ਡੀ ਐਡਿਕਸ਼ਨ ਅਤੇ ਰਿਹੈਬਿਲਿਟੇਸ਼ਨ ਦੋਨਾਂ ਲਈ ਹੀ। ਤਾਂ ਪੰਦਰਾਂ ਦਿਨ ਦਾ ਜਿਹੜਾ ਡੀਟੌਕਸੀਫਿਕੇਸ਼ਨ ਹੈ, ਉਸ ਤੋਂ ਬਾਅਦ ਤੀਹ ਦਿਨ ਦਾ ਰਿਹੈਬਿਲਿਟੇਸ਼ਨ ਕੋਰਸ ਜਿਹੜਾ ਹੈ, ਜੋ ਪੇਸ਼ੈਂਟਸ ਮੁਕੰਮਲ ਕੰਪਲੀਟ ਕਰਦੇ ਹੈ, ਉੱਥੇ ਅਸੀਂ ਰੈੱਡ ਕਰਾਸ ਵੱਲੋਂ ਸਹਾਇਤਾ ਵੀ ਦੇ ਰਹੇ ਹੈਗੇ ਹਾਂ। ਪਲੱਸ ਮੈਂ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਜਿਹੜਾ ਸਾਡਾ ਸਵਾਮੀ ਵਿਵੇਕਾਨੰਦਾ ਰਿਹੈਬਿਲਿਟੇਸ਼ਨ ਸੈਂਟਰ ਹੈ, ਉਹਨੂੰ ਅਸੀਂ ਪੂਰੀ ਤਰੀਕੇ ਨਾਲ ਅਪਗ੍ਰੇਡ ਕੀਤਾ ਹੈ। ਇਹ ਫੁੱਲੀ ਏਅਰ ਕੰਡੀਸ਼ਨਡ ਹੈਗਾ ਹੈ। ਅ, ਇੱਥੇ ਸਕਿੱਲ ਡਿਵੈਲਪਮੈਂਟ ਤੇ ਕਿੱਤਾ ਮੁਖੀ ਕੋਰਸਸ ਫ੍ਰੀ ਆਫ ਕਾਸਟ ਅਸੀਂ ਕਰਵਾ ਰਹੇ ਹੈਗੇ ਹਾਂ, ਜਿਹਦੇ ਨਾਲ ਇੱਕ ਸਰਟੀਫਿਕੇਟ ਵੀ ਮਿਲਦਾ ਹੈ। ਇਹ ਉਹ ਸਰਟੀਫਿਕੇਟ ਤੇ ਨਹੀਂ ਲਿਖਿਆ ਹੋਇਆ ਕਿ ਇੱਕ ਅ, ਨਸ਼ਾ ਛੁਡਾਊ ਕੇਂਦਰ ਤੋਂ ਇਹ ਕੋਰਸ ਕੀਤਾ ਗਿਆ। ਇਹ ਇੱਕ ਸਿੰਪਲ ਸਰਟੀਫਿਕੇਟ ਹੈ ਜਿਸ ਨਾਲ ਤੁਹਾਨੂੰ ਬਾਅਦ ਦੇ ਵਿੱਚ ਨੌਕਰੀ ਵੀ ਮਿਲ ਸਕਦੀ ਹੈ। ਬਹੁਤ ਅੱਛੇ ਕੋਰਸਸ ਅਸੀਂ ਕਰਾ ਰਹੇ ਹੈਗੇ ਹਾਂ, ਜਿੱਦਾਂ ਕਿ ਅਸੀਂ ਸ਼ੈਫ ਦਾ ਕੋਰਸ ਕਰਾ ਰਹੇ ਹੈਗੇ ਹਾਂ, ਪਲੰਬਰ ਦਾ, ਕਾਰਪੈਂਟਰੀ ਦਾ, ਸਮਾਲ ਇਲੈਕਟ੍ਰੋਨਿਕ ਰਿਪੇਅਰ ਦਾ ਅਸੀਂ ਕੋਰਸ ਕਰਾ ਰਹੇ ਹੈਗੇ ਹਾਂ, ਕੰਪਿਊਟਰਸ ਅਸੀਂ ਸਿਖਾ ਰਹੇ ਹਾਂ। ਇੱਥੇ ਜਿਮ ਰੂਮ ਅਵੇਲੇਬਲ ਹੈ, ਰੀਡਿੰਗ ਰੂਮ ਅਵੇਲੇਬਲ ਹੈ, ਅਸੀਂ ਮਿਊਜ਼ਿਕ ਥੈਰੇਪੀ ਵੀ ਸ਼ੁਰੂ ਕਰਾਈ ਹੋਈ ਹੈ। ਸੋ ਸਾਡੀ ਜਿਹੜੀ ਪੂਰੀ ਟੀਮ ਹੈ, ਉਹ ਜਿਸ ਤਰ੍ਹਾਂ ਸੀਐਮ ਸਰ ਨੇ ਸਾਨੂੰ ਡਾਇਰੈਕਸ਼ਨਸ ਦਿੱਤੇ ਹੈਗੇ ਹੈ, ਅਸੀਂ ਤੁਹਾਡੇ ਲਈ ਚੌਵੀ ਸੱਤ ਇੱਥੇ ਹੈਗੇ ਹਾਂ। ਸਾਡਾ ਇੱਕ ਟੋਲ ਫ੍ਰੀ ਨੰਬਰ ਵੀ ਚੱਲਦਾ ਹੈ, ਜੋ ਕਿ ਚੌਵੀ ਸੱਤ ਤੁਸੀਂ ਉਸ ਤੇ ਕਾਲ ਵੀ ਕਰ ਸਕਦੇ ਹੋ। ਕਿਸੇ ਵੀ ਜਾਣਕਾਰੀ ਲਈ ਤੁਸੀਂ ਕਾਲ ਕਰ ਸਕਦੇ ਹੋ। ਜੇ ਤੁਹਾਨੂੰ ਲੱਗੇ ਕਿ ਕੋਈ ਵੀ ਇੱਦਾਂ ਦਾ ਪੇਸ਼ੈਂਟ ਹੈ ਜਿਹਨੂੰ ਇਸ ਟ੍ਰੀਟਮੈਂਟ ਤੋਂ ਲਾਭ ਮਿਲ ਸਕਦਾ, ਉਹਨਾਂ ਨੂੰ ਪਲੀਜ਼ ਇੱਥੇ ਜ਼ਰੂਰ ਲੈ ਕੇ ਆਓ। ਅਸੀਂ ਉਹਨੀ- ਉਹਨਾਂ ਦੀ ਪੂਰੀ ਸਪੋਰਟ ਕਰਾਂਗੇ। ਤੇ ਅ, ਅਸੀਂ ਜਿਹੜੇ ਸਕਿੱਲ ਡਿਵੈਲਪਮੈਂਟ ਕੋਰਸਸ ਹੈ, ਉਹ ਨਾਲ ਦੇ ਜਿਹੜੇ ਪਰਿਵਾਰ ਦੇ ਵੀ ਹੁੰਦੇ ਹੈ, ਸਪਾਊਸ ਹੋ ਗਏ ਉਹਨਾਂ ਦੇ, ਹਸਬੈਂਡ ਜਾਂ ਵਾਈਫ ਹੋ ਗਏ, ਉਹਨਾਂ ਨੂੰ ਵੀ ਅਸੀਂ ਇਹ ਕੋਰਸਸ ਸਿਖਾ ਰਹੇ ਹਾਂ ਤਾਂ ਜੋ ਉਹ ਉਸ ਆਰਥਿਕ ਤੰਗੀ ਤੋਂ ਵੀ ਨਿਕਲ ਸਕਣ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਦੁਬਾਰਾ ਕਿ ਜਿਸ ਤਰੀਕੇ ਦੀ ਮੁਹਿੰਮ ਅ, ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਛੇੜੀ ਗਈ ਹੈ, ਉਹਦੇ ਵਿੱਚ ਜ਼ਰੂਰ ਸਾਡਾ ਸਾਥ ਦਿਓ। ਤੇ ਅ, ਇੱਥੇ ਅਸੀਂ ਇੱਕ ਫੀਮੇਲ ਵਾਰਡ ਵੀ ਸ਼ੁਰੂ ਕੀਤੀ ਹੈ ਦਸ ਬੈਡਡ, ਤੇ ਉਹ ਜਿਹੜੀ ਫੀਮੇਲ ਵਾਰਡ ਹੈ, ਉਹਦੇ ਵਿੱਚ ਅੱਜ ਤਿੰਨ ਪੇਸ਼ੈਂਟਸ ਨੇ ਵੀ ਐਡਮਿਸ਼ਨ ਲਿੱਤੀ ਹੈ ਰਿਹੈਬਿਲਿਟੇਸ਼ਨ ਦੇ ਲਈ। ਡਿਟੌਕਸੀਫਿਕੇਸ਼ਨ ਦੇ ਵਿੱਚ ਸਾਡੇ ਆਲਰੇਡੀ ਜਿਹੜਾ ਸਾਡਾ ਸੌ ਬੈਡਡ ਸੀਗਾ, ਅਸੀਂ ਹੁਣ ਆਪਣੇ ਜਿਹੜੇ ਬੈੱਡਸ ਨੇ ਰਿਹੈਬਿਲਿਟੇਸ਼ਨ ਪਲੱਸ ਡੀ ਐਡਿਕਸ਼ਨ ਦੇ ਲਈ ਅਸੀਂ ਸੱਤ ਸੌ ਬੈੱਡਸ ਤੱਕ ਚਲੇ ਗਏ। ਸਾਡੇ ਜ਼ਿਲ੍ਹੇ ਦੇ ਵਿੱਚ ਸਾਰੀ ਫੈਸਿਲਿਟੀ ਹੈਗੀ ਹੈ। ਤੁਸੀਂ ਬਿਨਾਂ ਪਰਿਵਾਰ ਦੇ ਵੀ ਇੱਥੇ ਆ ਸਕਦੇ ਹੋ। ਸਾਡੇ ਕਈ ਪੇਸ਼ੈਂਟਸ ਬਿਨਾਂ ਪਰਿਵਾਰ ਦੇ ਇੱਥੇ ਰਹਿ ਰਹੇ ਹੈਗੇ ਆ ਤੇ ਉਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਵੀ ਮਿਲ ਰਿਹਾ ਹੈਗਾ। ਉਹਨਾਂ ਨੂੰ ਅਸੀਂ ਜਦੋਂ ਵੀ ਉਹਨਾਂ ਦਾ ਪਰਿਵਾਰ ਮਿਲਣਾ ਚਾਹੁੰਦਾ ਹੈ, ਉਹਨਾਂ ਦੇ ਫਿਕਸ ਟਾਈਮਸ ਅਸੀਂ ਰੱਖੇ ਹੋਏ ਜ਼ਰੂਰ ਹੈ, ਬਟ ਇੱਥੇ ਦਾਖਲ ਹੋਣ ਲਈ ਕੋਈ ਤੁਹਾਡੇ ਨਾਲ ਰਹੇ, ਇਹ ਬਿਲਕੁਲ ਹੀ ਕੰਪਲਸਰੀ ਨਹੀਂ ਹੈ। ਪੰਜਾਬ ਸਰਕਾਰ ਵੱਲੋਂ ਇਹ ਕੋਈ ਸ਼ਰਤ ਨਹੀਂ ਰੱਖੀ ਗਈ ਹੈ ਹੁਣ, ਇਹ ਇਹ ਅ, ਬਿਲਕੁਲ ਮੈਂਡੇਟਰੀ ਨਹੀਂ ਹੈਗਾ।
ਸੈਂਟਰ ਵਿਖੇ ਵਿਜ਼ਿਟ ਕੀਤਾ ਗਿਆ ਜੀ, ਇਹਦੇ ਬਾਰੇ ਪਲੀਜ਼।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ, ਉਹਦੇ ਤਹਿਤ ਪੁਲਿਸ ਵੱਲੋਂ ਬਹੁਤ ਸਾਰੀਆਂ ਐਨਫੋਰਸਮੈਂਟਸ ਦੇ ਵਿੱਚ ਵੱਡੀਆਂ ਰਿਕਵਰੀਜ਼ ਵੀ ਕੀਤੀਆਂ ਗਈਆਂ, ਬਹੁਤ ਸਾਰੇ ਸਮਗਲਰ ਅਰੈਸਟ ਹੋਏ ਨੇ। ਉਸ ਤੋਂ ਇਲਾਵਾ ਜਿਹੜੀ ਡਿਮਾਂਡ ਹੈ, ਉਹਨੂੰ ਘਟਾਉਣ ਵਾਸਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਅ, ਰਲ ਕੇ ਇਹ ਸਾਰਾ ਅ, ਜਿਹੜੇ ਹੈ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਔਰ ਸਾਡੇ ਅ, ਪੁਲਿਸ ਵੱਲੋਂ ਕਾਫੀ ਸਾਰੇ ਲੋਕਾਂ ਨੂੰ ਲਿਆ ਕੇ ਐਡਮਿਟ ਵੀ ਕਰਾਇਆ ਗਿਆ। ਜਿਵੇਂ ਡਾਕਟਰਸ ਦੀ ਐਡਵਾਈਸ ਹੈ, ਉਹਦੇ ਮੁਤਾਬਕ ਉਹਨਾਂ ਦਾ ਇਲਾਜ ਵੀ ਸ਼ੁਰੂ ਹੋ ਗਿਆ ਔਰ ਅੱਗੇ ਵੀ ਇਹ ਕਾਰਵਾਈ ਚੱਲਦੀ ਰਹੇਗੀ। ਅਸੀਂ ਜਿਵੇਂ ਮੈਡਮ ਡੀਸੀ ਨੇ ਕਿਹਾ ਕਿ ਅਸੀਂ ਸਾਰੇ ਹੀ ਇਹ ਅ, ਲੋਕਾਂ ਨੂੰ ਅਪੀਲ ਕਰਦੇ ਹਾਂ, ਗੁਰੂ ਨਗਰੀ ਦੇ ਵਾਸੀ ਸਪੈਸ਼ਲੀ ਸਾਰੇ ਇਸ 'ਚ ਆਪਣਾ ਯੋਗਦਾਨ ਪਾਉਣ ਤਾਂ ਕਿ ਆਪਣਾ ਡਰੱਗ ਫ੍ਰੀ ਸੁਸਾਇਟੀ ਆਪਾਂ ਦੇ ਸਕੀਏ।
Thank you.